ਅਗਵਾਈ ਤੇ ਜਿੱਥੇ ਵੀ ਅੜ ਕੇ ਖੜਨਾ ਪਿਆ, ਹੱਕ ਸੱਚ ਵਾਸਤੇ ਤੁਸੀਂ ਹਮੇਸ਼ਾ ਖੜੇ ਹੋ। ਅੱਜ ਵੀ ਮੌਜੂਦਾ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਰੈਲੀ 'ਚ ਨਾ ਜਾਣ, ਅਫਸਰਾਂ ਨੂੰ ਲਗਾਇਆ ਹੋਇਆ ਹੈ, ਹਲਕੇ ਕੁੱਤੇ ਵਾਂਗੂ ਪਿੰਡਾਂ 'ਚ ਘੁੰਮ ਰਹੇ ਹੈ, ਲੇਕਿਨ ਤੁਸੀਂ ਜੋਸ਼ ਦੇ ਨਾਲ ਤਕੜੇ ਹੋ ਕੇ ਆਏ ਹੋ, ਤੁਹਾਡਾ ਸਵਾਗਤ ਹੈ। ਸਤਿਕਾਰਯੋਗ ਵੀਰੋ, ਆ ਗੱਲਾਂ ਚੱਲਦੀਆਂ, ਕਹਿੰਦੇ ਜੀ ਅਕਾਲੀ ਦਲ ਬੀਜੇਪੀ ਦਾ ਸਮਝੌਤਾ ਹੋ ਰਿਹਾ ਹੈ। ਮੈਂ ਬੇਨਤੀ ਕਰਨਾ ਚਾਹੁੰਦਾ, ਇਹ ਸਮਝੌਤਾ 25-30 ਸਾਲ ਪੁਰਾਣਾ ਚੱਲ ਰਿਹਾ ਹੈ, ਟੁੱਟਿਆ ਹੀ ਕਦੇ ਨਹੀਂ ਹੈ।
ਜਲਦੀ ਬੋਲ।
ਭੁਲੇਖੇ ਪਾਏ ਜਾ ਰਹੇ ਹੈ ਸਿਰਫ। ਜਦ ਲੋਕਾਂ ਨੇ ਪਿੰਡਾਂ 'ਚ ਵੜਨਾ ਬੰਦ ਕਰਤਾ, ਇਹਨਾਂ ਨੇ ਕਾਲੇ ਕਾਨੂੰਨ ਕਿਸਾਨੀ ਦੇ ਖਿਲਾਫ ਲਿਆਂਦੇ, ਤਾਂ ਇਹਨਾਂ ਨੇ ਭੁਲੇਖਾ ਪਾਤਾ ਕਿ ਜੀ ਸਾਡਾ ਅਲਾਇੰਸ ਹੈ ਜਿਹੜਾ ਟੁੱਟ ਗਿਆ। ਅਲਾਇੰਸ ਅੱਜ ਵੀ ਹੈ, ਕੱਲ ਵੀ ਸੀ, ਅੱਗੇ ਨੂੰ ਵੀ ਰਹਿਣਾ। ਸਿਰਫ ਇਹ ਫੈਸਲਾ ਇਹ ਹੋਣਾ ਹੈ ਕਿ ਗੁਪਤ ਅਲਾਇੰਸ ਰਹਿਣਾ ਹੈ ਕਿ ਸਾਰਿਆਂ ਨੂੰ ਦੱਸ ਕੇ ਰਹਿਣਾ ਹੈ। ਇਹ ਪਹਿਲੇ ਦਿਨ ਤੇ ਮਿਲੇ ਵੇ। ਪੰਜਾਬ ਔਰ ਕਿਸਾਨੀ ਨੂੰ ਇਹਨਾਂ ਨੇ ਵੇਚਿਆ, ਪੰਜਾਬ ਦੇ ਹਿੱਤਾਂ ਨੂੰ ਇਹਨਾਂ ਨੇ ਵੇਚਿਆ, ਤੇ ਅੱਜ ਵੀ ਅਕਾਲੀ ਦਲ ਉਹਨਾਂ ਦੇ ਨਾਲ ਹੀ ਹੈ, ਹਰ ਸਿਆਸਤ ਦੇ ਵਿੱਚ, ਹਰ ਚਲਾਕੀ ਦੇ ਵਿੱਚ। ਤੇ ਅਕਾਲੀ ਦਲ ਇਹਨਾਂ ਤੋਂ ਕਦੇ ਵੱਖ ਨਹੀਂ ਹੋਇਆ, ਇਹ ਗੱਲ ਦਾ ਭੁਲੇਖਾ ਨਾ ਰੱਖਿਓ। ਹੋ ਸਕਦਾ ਹੈ ਇਹ ਅੰਦਰ ਖਾਤੇ ਸਮਝੌਤਾ ਰੱਖਣ, ਲੇਕਿਨ ਸਮਝੌਤਾ ਹੈਗਾ। ਦੂਸਰਾ, ਮੈਂ ਤੁਹਾਨੂੰ ਵਧਾਈ ਦਿੰਦਾ, ਕਹਿੰਦੇ ਲੱਗਦੀ ਨਾਲੋਂ ਟੁੱਟਦੀ ਚੰਗੀ, ਬੇਕਦਰਾਂ ਦੀ ਯਾਰੀ। ਤੁਹਾਨੂੰ ਮੁਬਾਰਕ ਹੈ ਵੀ ਆ ਫੈਸਲਾ ਫੂਸਲਾ ਜਾਂ ਅਲਾਇੰਸ ਆਮ ਆਦਮੀ ਪਾਰਟੀ ਨਾਲ ਨਹੀਂ ਹੋਇਆ ਔਰ ਹੋਣਾ ਵੀ ਨਹੀਂ। ਯਾਰੋ, ਮੇਰੀ ਇੱਕ ਗੱਲ ਦੱਸੋ ਵੀ ਜਿਹੜਾ ਡੁੱਬਦਾ ਜਹਾਜ਼ ਹੈ, ਉਹਨੂੰ ਤਾਂ ਚੂਹੇ ਵੀ ਛੱਡ ਕੇ ਚਲੇ ਜਾਂਦੇ, ਇਹਨਾਂ ਦੇ ਜਹਾਜ਼ 'ਚ ਕੌਣ ਚੜ੍ਹ? ਇਹ ਤਾਂ ਡੁੱਬ ਰਿਹਾ ਜਹਾਜ਼, ਇਹ ਤਾਂ ਡੁੱਬ ਰਿਹਾ ਹੈ। ਲੋਕਾਂ ਨੇ ਇਹਨਾਂ ਨੂੰ ਨਕਾਰਤਾ ਹੈ ਵਾਰ-ਵਾਰ, ਤੇ ਅੱਜ ਲੋਕ ਇਹਨਾਂ ਨੂੰ ਮੂੰਹ ਲਾਉਣ ਨੂੰ ਤਿਆਰ ਨਹੀਂ। ਪਿੰਡਾਂ 'ਚ ਇਹਨਾਂ ਦੇ ਪਾਥੀਆਂ ਪੈਣੀਆਂ। ਤੁਸੀਂ ਕਹਿੰਦੇ ਵੋਟਾਂ ਦੀ ਗੱਲ ਹੈ, ਤੁਸੀਂ ਕਹਿੰਦੇ ਅਲਾਇੰਸ ਕਰੋ। ਕੌਣ ਇਹਨਾਂ ਨਾਲ ਅਲਾਇੰਸ ਕਰੇਗਾ? ਔਰ ਕਰੀਏ ਵੀ ਕਿਉਂ? ਸਾਡੇ ਨੌਜਵਾਨ ਮੁੰਡੇ ਚੱਕ ਚੱਕ ਕੇ ਅੰਦਰ ਦੇ ਰਹੇ ਲੀਡਰਾਂ ਨੂੰ। ਆ ਖਹਿਰਾ ਸਾਹਿਬ ਬੈਠੇ ਆ, ਕਿੰਨਾ ਤੰਗ ਕਰਿਆ। ਆਸ਼ੂ ਜੀ ਬੈਠੇ, ਕਿੰਨੇ ਲੀਡਰ ਬੈਠੇ। ਆ ਭਾਨਾ ਸਿੱਧੂ ਹੈ, ਚਾਰ ਪਰਚੇ ਦੇ ਦਿੱਤੇ ਇਹਨਾਂ ਨੇ, ਫਿਰ ਉਹਦੇ ਘਰਦਿਆਂ ਪਰ ਪਰਚਾ ਦੇ ਦਿੱਤਾ, ਉਹਦੀਆਂ ਭੈਣਾਂ ਪਰ ਪਰਚਾ ਦੇ ਦਿੱਤਾ। ਇਹ ਇਨਕਲਾਬ ਮੰਗਿਆ ਸੀ ਅਸੀਂ, ਇਹ ਇਨਕਲਾਬ ਅਸੀਂ ਚਾਹੁੰਦੇ ਸੀ ਇਹਨਾਂ ਤੋਂ। ਇਸ ਲਈ ਵੀਰੋ, ਲੀਡਰਾਂ ਨੇ ਬੋਲਣਾ, ਮੈਂ ਜ਼ਿਆਦਾ ਲੰਬੀ ਨਹੀਂ ਗੱਲ ਕਰਨਾ ਚਾਹੁੰਦਾ, ਲੇਕਿਨ ਇੱਕ ਗੱਲ ਹੈ, ਇਹ ਜਿਹੜਾ ਮੁੱਖ ਮੰਤਰੀ ਹੈ, ਇਹ ਕੋਈ ਖਾਨਦਾਨੀ ਨਹੀਂ ਹੈ ਕਿਸਾਨ। ਜੇ ਖਾਨਦਾਨੀ ਕਿਸਾਨ ਹੁੰਦਾ, ਟਾਈਮ ਘੱਟ ਹੈ, ਲੇਕਿਨ ਉਹ ਕਹਿੰਦੇ ਇੱਕ ਰਾਜੇ ਕੋਲ ਇੱਕ ਬੰਦਾ ਰੱਖ ਲਿਆ, ਉਹ ਕਹਿੰਦਾ ਤੇਰੀ ਜਿਹੜੀ ਘੋੜੀ ਹੈ ਕਿ ਖਾਨਦਾਨੀ ਨਹੀਂ ਹੈ। ਕਹਿੰਦਾ ਕਿਆ ਗੱਲ? ਕਹਿੰਦਾ ਇਹ ਤਾਂ ਉੱਪਰ ਮੂੰਹ ਕਰਕੇ ਖਾਂਦੀ ਹੈ, ਖਾਨਦਾਨੀ ਨਹੀਂ ਹੈ। ਇਹ ਪਲੀ ਕਿਤੇ ਹੋਰ ਜਗ੍ਹਾ ਹੈ। ਇਹ ਕਿਸਾਨਾਂ ਦੇ ਜੰਮਿਆ ਜ਼ਰੂਰ ਹੈ, ਲੇਕਿਨ ਪਲਿਆ ਜਿਹੜਾ ਹੈ ਉਹ ਪਲਿਆ ਇਹਨਾਂ ਦੇ ਜਿਹੜੇ ਆ ਚੁਟਕਲੇ ਬਣਾਉਂਦੇ ਆ, ਜਿਹੜੇ ਆ ਬਣਾਉਂਦੇ ਆ ਡਰਾਮੇ, ਇਹ ਪਲਿਆ ਹੀ ਨਹੀਂ ਕਿਸਾਨਾਂ ਦੇ। ਜੇ ਕਿਸਾਨਾਂ ਦਾ ਹੁੰਦਾ ਖਾਨਦਾਨੀ ਤਾਂ ਕਿਸਾਨਾਂ ਨੂੰ ਮੁਆਵਜ਼ਾ ਹੁੰਦਾ। ਜੇ ਮਾਸਟਰ ਦਾ ਹੁੰਦਾ ਖਾਨਦਾਨੀ ਤਾਂ ਮਾਸਟਰੀਆਂ ਨੂੰ ਧੂਹ ਧੂਹ ਕੇ ਨਾ ਕੁੱਟਦਾ। ਅੱਜ ਚਾਰੇ ਪਾਸੇ ਪੰਜਾਬ 'ਚ ਹਾਹਾਕਾਰ ਮਚੀ ਹੈ। ਇਸ ਕਰਕੇ ਮੈਂ ਜ਼ਿਆਦਾ ਨਹੀਂ ਸਮਾਂ ਲੈਣਾ ਚਾਹੁੰਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਾਂਗਰਸ ਪਾਰਟੀ ਨੂੰ, ਸਮੁੱਚੀ ਨੂੰ, ਪ੍ਰਧਾਨ ਨੂੰ, ਸੀਐਲਪੀ ਲੀਡਰ ਨੂੰ, ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈ ਹੈ। ਜਿੰਨੇ ਲੋਕ ਤੁਸੀਂ ਇੱਥੇ ਬੈਠੇ ਹੋ, ਇਹਦੇ ਨਾਲੋਂ ਜ਼ਿਆਦਾ ਬਾਹਰ ਖੜੇ ਆ। ਉਹ ਦੇਖੋ ਕਿਸ ਤਰ੍ਹਾਂ ਸੜਕਾਂ ਪਰ ਅੰਦਰ ਨੂੰ ਦੇਖੀ ਜਾਂਦੇ ਆ। ਜਗ੍ਹਾ ਘਟ ਗਈ। ਕਾਂਗਰਸ ਪਾਰਟੀ ਲਈ ਹਰ ਜਗ੍ਹਾ ਜਗ੍ਹਾ ਘਟ ਰਹੀ ਹੈ ਔਰ ਲੋਕ ਆਪ ਮੁਹਾਰੇ ਘਰ ਤੋਂ ਉੱਠ ਕੇ ਆ ਰਹੇ ਹੈ। ਇਸ ਲਈ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਸੇ ਤਰ੍ਹਾਂ ਹੁੰਮ ਕੇ, ਹੁੰਮ ਹੁਮਾ ਕੇ ਇਸ ਆਮ ਆਦਮੀ ਪਾਰਟੀ ਵਾਲਿਆਂ ਨੂੰ ਔਰ ਅਕਾਲੀ ਦਲ ਬੀਜੇਪੀ ਨੂੰ ਆਪਾਂ ਨੇ ਹਰਾਉਣਾ ਤਕੜੇ ਹੋ ਕੇ। ਇੱਕ ਕਾਂਗਰਸ ਹੀ ਵਿਕਲਪ ਹੈ, ਕਿਉਂਕਿ ਮਿਨੋਰਟੀ ਦੀ ਜੇ ਕੋਈ ਗੱਲ ਕਰਦਾ ਹੈ, ਜੇ ਕੋਈ ਰਾਜਾਂ ਦੇ ਅਧਿਕਾਰਾਂ ਦੀ ਗੱਲ ਕਰਦਾ ਤਾਂ ਅੱਜ ਕਾਂਗਰਸ ਹੈ। ਅੱਜ ਕਾਂਗਰਸ ਦੇ ਰਾਹੁਲ ਗਾਂਧੀ ਜੀ ਭਾਰਤ ਜੋੜੋ ਦੀ ਗੱਲ ਕਰ ਰਹੇ, ਇਹ ਗੱਲ ਕਰ ਰਹੇ ਭਾਰਤ ਨੂੰ ਤੋੜਨ ਦੀ। ਇਸ ਲਈ ਕਾਂਗਰਸ ਵੱਲ ਇਕੱਠੇ ਹੋਵੇ ਪੰਜਾਬ ਦੇ ਲੋਕ, ਤਾਂ ਕਿ ਆਪਾਂ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ।
ਪਰਮ ਸਤਿਕਾਰਯੋਗ ਸ੍ਰੀ ਮੱਲਿਕਾਰਜੁਨ ਖੜਗੇ ਜੀ, ਪ੍ਰਧਾਨ ਆਲ ਇੰਡੀਆ ਕਾਂਗਰਸ ਕਮੇਟੀ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਇੰਚਾਰਜ ਸ੍ਰੀ ਦਵਿੰਦਰ ਯਾਦਵ ਜੀ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ, ਸੀਐਲਪੀ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸੁਖਜਿੰਦਰ ਸਿੰਘ ਰੰਧਾਵਾ ਜੀ, ਸਾਡੇ ਵੀਰ ਆਸ਼ੂ ਜੀ, ਸਟੇਜ ਤੇ ਹੋਰ ਸਾਰੇ ਲੀਡਰ ਸਾਹਿਬਾਨ ਤੇ ਮੇਰੇ ਸਾਹਮਣੇ ਬੈਠੇ ਸਾਰੇ ਹੀ ਨੌਜਵਾਨ ਵੀਰੋ, ਬਜ਼ੁਰਗੋ, ਭੈਣੋ ਤੇ ਭਰਾਵੋ, ਮੈਂ ਅੱਜ ਇਸ ਮੌਕੇ ਤੇ ਪੰਜਾਬ ਦੇ ਇਸ ਠਾਠਾਂ ਮਾਰਦੇ ਕਾਂਗਰਸ ਵਰਕਰਾਂ ਦੇ ਇਕੱਠ ਦੇ ਵਿੱਚ ਮਾਨਯੋਗ ਖੜਗੇ ਸਾਹਿਬ, आपका अभिनंदन करता हूं, आपका स्वागत है, ਜੀ ਆਇਆਂ ਨੂੰ। खड़गे साहब वो शख्सियत है जो एक गरीब परिवार से उठकर देश के ऑपोजिशन लीडर और कांग्रेस पार्टी के प्रधान की पोस्ट तक पहुंचे हैं। हमारे सबके लिए ये प्रेरणा स्रोत है। मैं इनका